ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਟੌਪ ਬਰੀਡ ਦੀ ਮੋਹਰਾ ਨਸਲ ਦੀ ਝੋਟੀ ਸੇਲ ਲਈ ਲੈ ਕੇ ਆਏ ਆ। ਪਹਿਲਾ ਸੂਆ ਸੂਈ ਆ, ਸੂਈ ਨੂੰ ਦੂਜਾ ਦਿਨ ਹੋ ਗਿਆ। ਮਗਰ ਆ ਗਿਆ ਤੇ ਕੱਟਾ ਚੈੱਕ ਕਰ ਸਕਦੇ ਆ, ਫੁੱਲ ਹਾਈਟ ਦੇ ਵਿੱਚ ਜੈਡ ਬਲੈਕ। ਜੇ ਗੱਲ ਕਰੀਏ ਥਣਾਂ ਦੀ, ਥਣ ਦੇਖ ਸਕਦੇ ਆ, ਤਿਆਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਹੋਏ ਆ। ਤੇ ਅਡਰ ਦੇਖ ਸਕਦੇ ਆ, ਬਹੁਤ ਸੋਹਣਾ, ਪਿੱਛੇ ਤੋਂ ਪੂਰਾ ਵਧੀਆ ਫਿਟਿੰਗ ਵਾਲਾ ਅਡਰ ਕਰਿਆ ਵਾ ਤਿਆਰ ਕਰਨ ਵਾਲੀ ਨੇ। ਦੂਜਾ ਦਿਨ ਸੂਈ ਨੂੰ ਹੋ ਗਿਆ, 7-8 ਕਿਲੋ ਬੌਲੀ ਆ, ਪੂਰੀ ਸੀਲ ਠੰਡੀ ਆ, ਕੋਈ ਲੱਤ ਛੱਡਨੀ ਐਚ ਐਫ ਗਾਈਆਂ ਵਰਗੀ ਆ। ਆ ਦੇਖ ਸਕਦੇ ਥਣਾਂ ਦਾ ਗੈਪ, ਇੱਕ ਆ ਥਣਾਂ ਦੇ ਵਿਚਾਲੇ ਫੋਟ ਜ਼ਰੂਰ ਹੈਗੀ ਆ ਮਾੜੀ ਜੀ, ਪਰ ਚੱਲਦੀ ਨਹੀਂ। ਆ ਦੇਖ ਸਕਦੇ ਚਾਰੇ ਥਣ ਪੂਰੇ ਵਧੀਆ, ਪੂਰੀ ਵਿੱਥੀ ਤੇ ਪੂਰੀ ਸਪੇਸ ਤੇ ਲੱਗੇ ਆ। ਤੇ ਜੇ ਗੱਲ ਕਰੀਏ ਮਿਲਕ ਕਪੈਸਿਟੀ ਦੀ, ਤੇ 11 ਤੋਂ 12 ਲੀਟਰ ਦੁੱਧ ਖੁੱਲਾ ਚਵਾ ਦੂਗੀ। ਪਿੱਠ ਪੁੜਾ ਚੈੱਕ ਕਰ ਸਕਦੇ, ਜਮਾ ਜੈਡ ਬਲੈਕ ਫੁੱਲ ਹਾਈਟ ਦੇ ਵਿੱਚ ਆ ਦੇਖ ਸਕਦੇ ਆ। ਫੇਸ ਤੁਹਾਨੂੰ ਨੇੜੇ ਤੋਂ ਫਿਰ ਦਿਖਾ ਦਿੰਨੇ ਆ। ਸਿੰਗ ਸੁੰਗ ਬਹੁਤ ਸੋਹਣਾ, ਕੁੰਡਾ ਦੇਖ ਸਕਦੇ ਆ। ਮਗਰ ਆ ਗਿਆ ਇਹਦੇ ਕੱਟਾ, ਆ ਦੇਖ ਸਕਦੇ ਕੱਟਾ ਜੀ। ਆ ਥਣ ਤੁਹਾਨੂੰ ਫਿਰ ਨੇੜੇ ਤੋਂ ਚੈੱਕ ਕਰਵਾ ਦਿੰਦੇ। ਤੋਰਾ ਤਾਰਾ ਇੱਕ ਨੰਬਰ ਆ, ਚਵਾਈ ਚੂਈ ਪੂਰੀ ਵਧੀਆ, ਐਂ ਬਹਿ ਸਕਦੇ ਤੁਸੀਂ ਥੱਲੇ, ਕੁਝ ਵੀ ਨਹੀਂ ਕਹਿੰਦੀ। ਆਹ ਫੋਟ ਜੀ ਜ਼ਰੂਰ ਆ ਮਾੜੀ ਜੀ, ਪਰ ਚੱਲਦੀ ਚੁਲਦੀ ਨਹੀਂ ਹੈਗੀ ਇਹ। ਚਵਾਈ ਚੁਈ ਬਹੁਤ ਚੰਗੀ ਆ, ਦੇਖ ਸਕਦੇ ਤੁਸੀਂ, ਨਰਮ ਚਵਾਈ ਆ, ਭਾਵੇਂ ਬਿਨਾਂ ਬੱਚੇ ਤੋਂ ਥੱਲੇ ਬਹਿ ਜਾਓ। ਦੇਖ ਸਕਦੇ, ਕੁਝ ਵੀ ਨਹੀਂ ਕਹਿੰਦੀ, ਪੂਰੀ ਵਧੀਆ ਚਵਾਈ ਆ। ਚਾਰੇ ਥਣਾਂ 'ਚ ਕੋਈ ਗਲਡੀ ਧਾਰ ਨਹੀਂ, ਪੋਲੀ ਧਾਰ ਆ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੀ ਝੋਟੀ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ ਮੇਰਾ 8699099728। ਸਾਰੇ ਮੇਰੇ ਵੀਰਾਂ ਦਾ ਚੈਨਲ ਨੂੰ ਪਿਆਰ ਦੇਣ ਲਈ ਇੰਨਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.